ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਮੈਂ ਇੱਕ ਅੱਜ ਸਵਾਲ ਪੁੱਛਣਾ ਸੀਗਾ ਤੁਹਾਡੇ ਸਾਰੇ ਭਰਾਵਾਂ ਨੂੰ, ਜਿਹੜੇ ਵੀ ਐਨੀਮਲ ਰੱਖਦੇ ਆ ਜਾਂ ਫਾਰਮਾਂ ਗੇ ਮੱਝਾਂ ਗਾਵਾਂ ਦੇ, ਵੀ ਜਿਹੜੀ ਆਪਣੀ ਪਹਿਲਣ ਝੋਟੀ ਸੂਣ ਵਾਲੀ ਹੈ, ਇਹ 'ਚ ਲਗਭਗ 20-22 ਦਿਨ ਰਹਿ ਗਏ ਸੂਣ ਦੇ, ਤੇ ਟ੍ਰਾਂਜੀਸ਼ਨ ਫੀਡ ਇਹਦੀ ਚੱਲ ਰਹੀ ਹੈਗੀ। ਲੇਟੀ 'ਚ ਮਿਲਾ ਕੇ ਪਾਉਣਾ ਹੁੰਦਾ ਇਹਨੂੰ ਮੈਂ, ਬਿਲਕੁਲ ਵੀ ਨਹੀਂ ਖਾਂਦੀ ਯਾਰ, ਬਿਲਕੁਲ ਵੀ ਨਹੀਂ। ਬਹੁਤ ਸਾਰੀਆਂ ਆਪਣੇ ਜਿਹੜੇ ਦੂਜੇ ਐਨੀਮਲ ਆਗੇ ਸਾਰੇ ਲਗਭਗ ਡਰਾਈ 'ਚ ਥੋੜ੍ਹਾ ਜਿਹਾ ਤੰਗ ਕਰਦੇ ਨੇ, ਡਰਾਈ ਦਾ ਨੱਕ ਮੂੰਹ ਮਾਰ ਕੇ ਖਾਂਦੇ ਨੇ, ਪਰ ਟ੍ਰਾਂਜੀਸ਼ਨ ਨਹੀਂ ਕਦੇ ਵੀ ਛੱਡੀ ਸੀ ਕਿਸੇ ਵੀ ਐਨੀਮਲ ਨੇ। ਪਰ ਇਹ ਪਤਾ ਨਹੀਂ ਕਿਉਂ ਡਰਾਈ ਵੀ ਇਹਨੇ ਬਹੁਤ ਔਖੀ ਖਾਧੀ ਹੈ ਤੇ ਟ੍ਰਾਂਜੀਸ਼ਨ ਵੀ ਇਹਨੂੰ ਮੁਸ਼ਕਲ ਨਾਲ ਖਵਾਉਣਾ ਪੈ ਰਿਹਾ ਯਾਰ। ਲੇਟੀ ਦੇ ਵਿੱਚ ਮੈਂ ਇੱਕ ਡੱਬੂ ਪਾਇਆ ਸੀਗਾ, ਸਾਰੀ ਲੇਟੀ ਉਵੇਂ ਦੀ ਉਵੇਂ ਸੱਟਤੀ ਇਹਨੇ, ਕੁਛ ਵੀ ਨਹੀਂ ਖਾਂਦੀ ਹੈਗੀ। ਹੁਣ ਥੋੜ੍ਹੇ ਜਿਹੇ ਕੱਖ ਭੁੱਕੇ ਸੀ, ਉੱਤੋਂ ਕੱਖ ਕੱਖ ਖਾ ਗਈ, ਲੇਟੀ ਵਗੈਰਾ ਫੇਰ ਨਹੀਂ ਖਾਧੀ ਇਹਨੇ। ਸਾਰਾ ਪਾਣੀ ਵਗੈਰਾ ਇਹਦੇ ਕੋਲੇ ਪਿਆ ਹੁੰਦਾ। ਇਹ ਜ਼ਰੂਰ ਤੁਸੀਂ ਸਾਰੇ ਭਰਾ ਜ਼ਰੂਰ ਦੱਸਿਓ ਵੀ ਯਾਰ ਟ੍ਰਾਂਜੀਸ਼ਨ ਕਿਵੇਂ ਖਵਾਉਣੇ ਹੁੰਦੇ ਤੁਸੀਂ ਆਪਦੇ ਐਨੀਮਲਾਂ ਨੂੰ, ਕਿਹੜੇ ਮੈਥਡ ਨਾਲ ਖਵਾਉਣੇ ਹੋ ਤੇ ਕਿਹੜੇ ਨਾਲ ਸਹੀ ਰਹਿੰਦਾ। ਬਾਕੀ ਸਾਰੇ ਐਨੀਮਲਾਂ ਨੂੰ ਕੱਖ ਕੁੱਖ ਮੈਂ ਪਾਤੇ ਸੀਗੇ ਅੱਜ, ਤੇ ਚਨਾਬ ਹੋਣੀ ਸਾਰੇ ਇੱਧਰ ਖੜੇ ਨੇਗੇ ਗੁਰੂ ਵਰਗੀਆਂ। ਇਹ ਤਿੰਨੇ ਹੁਣ ਛੋਟੀ ਖੁਰਲੀ ਤੇ ਕਰਤੇ, ਕਿਉਂਕਿ ਉਹ ਦੋਨੇ ਛੋਟੇ ਢਿੱਡ ਜਿਹੇ ਜ਼ਿਆਦਾ ਛੱਡੀ ਜਾਂਦੇ ਸੀ। ਮੈਂ ਕਿਹਾ ਬੱਤਖ ਦਾ ਖਾ ਲੈਣਗੇ, 2-4 ਦਿਨ ਢਿੱਡ ਜਿਹੇ ਅੰਦਰ ਕਰ ਜਾਣਗੇ, ਫੇਰ ਦੁਬਾਰੇ ਫੀਡ ਫੂਡ ਇਹਨਾਂ ਨੂੰ ਸ਼ੁਰੂ ਕਰਾਂਗੇ। ਫੀਡ ਫੂਡ ਨੂੰ ਸਾਰੀ ਬੰਦ ਕਰਤੀ ਇੱਕ ਵਾਰ। ਬਾਕੀ ਇਹ ਜ਼ਰੂਰ ਸਾਰੇ ਭਰਾ ਇੱਕ ਇੱਕ ਵਾਰੀ ਕਮੈਂਟਾਂ ਦੇ ਵਿੱਚ ਦੱਸਿਓ ਯਾਰ, ਟ੍ਰਾਂਜੀਸ਼ਨ ਫੀਡ ਕਿਵੇਂ ਖਾ ਲੈਂਦਾ ਪਸ਼ੂ, ਕਿਵੇਂ ਸਹੀ ਤੇ ਕਿਵੇਂ ਵਧੀਆ ਰਿਜ਼ਲਟ ਦਿੰਦੀ ਹੈਗੀ ਫੀਡ। ਮੈਂ ਤਾਂ ਬਹੁਤ ਮੱਥਾ ਮਾਰਦਾ ਇਹਦੇ ਨਾਲ। ਅੱਜ ਟਿਊਨ ਐਚ ਲਿਆਂਦੀ ਹੈਗੀ, ਟਿਊਨ ਐਚ ਦਾ ਦਿਆ ਕਰਾਂਗੇ ਇੱਕ ਪੈਕਟ ਇਹਨੂੰ, ਦੋ ਕੁ ਪੈਕਟ ਦਾ ਦਵਾਂਗੇ ਇਹਨੂੰ ਲਗਭਗ। ਬਾਕੀ ਦੇਖਦੇ ਆਂਗੇ। ਕੱਖ ਕੁੱਖ ਸਾਰੇ ਕੜੰਗ ਆਪਾਂ ਰਲਾ ਕੇ ਰੱਖ ਦੇਣੇ, ਹੁਣ ਇਧਰੋਂ ਚੱਕ ਚੱਕ ਸਿੱਟੀ ਚੱਲਾਂਗੇ ਯਾਰ। ਇਸੇ ਦੀ ਮੈਨੂੰ ਥੋੜ੍ਹੀ ਜਿਹੀ ਟੈਨਸ਼ਨ ਆ, ਜ਼ਰੂਰ ਦੱਸਿਓ ਜੇ ਕੋਈ ਜਾਣਕਾਰ ਜਾਂ ਡਾਕਟਰ ਭਰਾ ਦੇਖ ਰਿਹਾ ਹੈਗਾ, ਜ਼ਰੂਰ ਦੱਸਿਓ ਕਮੈਂਟ ਕਰਕੇ ਯਾਰ। ਧੰਨਵਾਦ ਬਈ ਸਾਰਿਆਂ ਦਾ।